ਨਾ ਮੇਰੇ ਕੋਲ ਪਰਿਵਾਰ ਚੋਂ ਪੋਲੀਟੀਕਲ ਆ। ਇਹ ਭਾਈ ਮੇਰੇ ਇਹਨਾਂ ਹੱਥਾਂ ਜੰਮੇ ਪਲੇ ਆ। ਇਹਨਾਂ ਕੋਲ ਮਾਰਾਂ ਵੀ ਖਾਧੀਆਂ, ਝਿੜਕਾਂ ਵੀ ਲਈਆਂ, ਪਰ ਇਹਨਾਂ ਦੀ ਮਾਰਾਂ ਝਿੜਕਾਂ ਦੇ ਕਾਰਨ ਅੱਜ ਪਰਮਾਤਮਾ ਨੇ ਦੇਖੋ।
ਅੰਮ੍ਰਿਤਸਰ ਦੇ ਪਿੰਡ ਮਾਹਲ ਵਿਖੇ ਵਾਰਡ ਨੰਬਰ 85 ਤੋਂ ਆਜ਼ਾਦ ਉਮੀਦਵਾਰ ਨਿਤਾਸ਼ਾ ਗਿੱਲ ਅਤੇ ਸਮਾਜ ਸੇਵੀ ਕਮਲ ਕੁਮਾਰ ਵੱਲੋਂ ਪਿੰਡ ਮਾਹਲ ਵਿਖੇ ਕਰੂਣਾ ਚਰਚ ਅਤੇ ਆਈਪੀਸੀ ਚਰਚ ਵਿਖੇ ਵੱਡੇ ਦਿਨ ਨੂੰ ਲੈ ਕੇ ਆਸ਼ੀਰਵਾਦ ਪ੍ਰਾਪਤ ਕਰਨ ਪਹੁੰਚੇ। ਇਸ ਮੌਕੇ ਤੇ ਉਹਨਾਂ ਨੇ ਪੂਰੇ ਦੇਸ਼ ਨੂੰ ਵੱਡੇ ਦਿਨ ਦੀਆਂ ਲੱਖ ਲੱਖ ਵਧਾਈਆਂ ਦਿੱਤੀਆਂ। ਇਸ ਮੌਕੇ ਤੇ ਕਰੂਣਾ ਚਰਚ ਅਤੇ ਆਈਪੀਸੀ ਚਰਚ ਦੇ ਪਾਸਟਰਾਂ ਨੇ ਨਿਤਾਸ਼ਾ ਗਿੱਲ ਅਤੇ ਕਮਲ ਕੁਮਾਰ ਨੂੰ ਸਨਮਾਨਿਤ ਵੀ ਕੀਤਾ ਗਿਆ। ਉੱਥੇ ਹੀ ਕਮਲ ਕੁਮਾਰ ਵੱਲੋਂ ਆਜ਼ਾਦ ਉਮੀਦਵਾਰ ਨਿਤਾਸ਼ਾ ਗਿੱਲ ਵੱਲੋਂ ਪਾਸਟਰਾਂ ਦਾ ਧੰਨਵਾਦ ਕੀਤਾ।
ਲਓ ਜੀ।
ਇੱਕ ਮਿੰਟ, ਇੱਕ।
ਮੇਰੇ ਬੜੇ ਸਤਿਕਾਰਯੋਗ, ਸਾਡੇ ਛੋਟੇ ਛੋਟੇ ਬੱਚਿਆਂ ਨੂੰ ਗਿਆਨ ਦੇਣ ਵਾਲੇ ਸਾਡੇ ਪਾਦਰੀ ਸਾਹਿਬ ਖੜ੍ਹੇ ਨੇ। ਆਈਪੀਸੀ ਚਰਚ ਵੱਲੋਂ ਅੱਜ ਬਹੁਤ ਸਾਡਾ ਮਾਨ ਸਨਮਾਨ ਕੀਤਾ ਗਿਆ। ਅਸੀਂ ਇਸ ਚਰਚ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ। ਨਾਲ ਉਹ ਸਾਰੇ ਦੇਸ਼ ਵਾਸੀਆਂ ਨੂੰ, ਪੂਰੀ ਸੰਸਾਰ ਨੂੰ ਪ੍ਰਭੂ ਯਿਸੂ ਮਸੀਹ ਨੇ ਆਪਣੀ ਅਪਰੰਪਾਰ ਕਿਰਪਾ ਦੇ ਨਾਲ ਇਸ ਲੋਕਾਂ ਨੂੰ ਬਚਾਇਆ। ਅਸੀਂ ਪ੍ਰਭੂ ਯਿਸੂ ਮਸੀਹ ਦੇ ਵੱਡੇ ਦਿਨ ਦੀਆਂ ਸਾਰੇ ਸ਼ਹਿਰ ਨੂੰ ਬਹੁਤ ਬਹੁਤ ਮੁਬਾਰਕਾਂ ਜੀ, ਸਭ ਨੂੰ ਵਧਾਈਆਂ ਦਿੰਦੇ ਹਾਂ ਜੀ।
ਮੇਰੇ ਲਈ ਸ਼ਬਦ ਨਹੀਂ ਗੇ ਜੀ, ਜੋ ਮੈਨੂੰ ਮਾਹਲਾਂ ਵਾਸੀ ਨੇ ਪਿਆਰ ਦਿੱਤਾ ਵਾ, ਮੇਰੇ ਵਾਸਤੇ ਲਫ਼ਜ਼ ਹੀ ਨਹੀਂ ਹੈ। ਤੁਸੀਂ ਦੇਖਦੇ ਹੋ, ਤੁਸੀਂ ਰੋਜ਼ ਆਉਂਦੇ ਹੋ ਮਾਹਲਾਂ ਵਾਸੀ ਇਹਨਾਂ, ਮੈਂ ਇਸ ਕਾਬਲ ਨਹੀਂ ਆ ਜਿੰਨਾ ਮਾਹਲਾਂ ਵਾਸੀ ਨੇ ਪਿਆਰ ਦਿੱਤਾ ਮੈਨੂੰ। ਕਰੋਨਾ ਚਰਚ, ਉਹਨਾਂ ਫਾਦਰ ਸਾਹਿਬ ਅਲੀਸ਼ਾ ਜੀ, ਸਾਡੇ ਅਲੀਸ਼ਾ ਸਾਹਿਬ, ਉਹਨਾਂ ਨੇ ਬੜਾ ਪਿਆਰ ਦਿੱਤਾ ਚਰਚ ਨੇ। ਮਗਰ ਮਾਹਲਾਂ ਨੇ ਇੰਨਾ ਪਿਆਰ ਦਿੱਤਾ ਵਾ, ਮੈਂ ਸਾਰੇ ਦੇਸ਼ ਵਾਸੀਆਂ ਨੂੰ ਕਹਿੰਦਾ, ਪਰਮਾਤਮਾ ਕਿਰਪਾ ਕਰੇ, ਵੱਡੇ ਦਿਨ ਵਾਲੇ ਦਿਨ ਆਪਾਂ ਇਸ ਚਰਚ ਦੇ ਵਿੱਚ ਸਾਰੇ ਮਾਹਲਾਂ ਨਿਵਾਸੀ, ਜਿੰਨੀਆਂ ਵੀ ਚਰਚਾਂ ਨੇ, ਆਪਾਂ ਇੱਥੇ ਮਨਾਵਾਂਗੇ ਵੱਡਾ ਦਿਨ। ਪਰ ਕਿਰਪਾ ਪ੍ਰਭੂ ਯਿਸੂ ਮਸੀਹ ਨੇ ਕਰਨੀ ਆ। ਮੇਰੇ ਬੜੇ ਸਤਿਕਾਰਯੋਗ, ਮੈਂ ਇਹਨਾਂ ਦੇ ਹੱਥਾਂ ਜੰਮਿਆ ਪਲਿਆ, ਮੋਨਾ ਪਹਿਲਵਾਨ ਜੀ, ਅਸੀਂ ਬਚਪਨ 'ਚ ਇਹਨਾਂ ਨਾਮ ਸੁਣਦੇ ਨਹੀਂ, ਅਸੀਂ ਇਹਨਾਂ ਨੂੰ ਫੋਲੋ ਕਰਕੇ ਅੱਜ ਇਸ ਗਰੀਬ ਇਹਨਾਂ ਦਾਸ ਇੱਥੋਂ ਤੱਕ ਪਹੁੰਚਿਆ। ਮੈਂ ਫੋਲੋ ਪਾਪਾ ਜੀ ਨੂੰ ਕਰਦਾ ਸੀ ਬਚਪਨ ਤੋਂ ਕਿ ਮੈਂ ਉਹਨਾਂ ਵਰਗਾ ਬਣਾਂ, ਤੇ ਬਾਬਾ ਜੀ ਦੀ ਕਿਰਪਾ, ਪ੍ਰਭੂ ਯਿਸੂ ਮਸੀਹ ਦੀ ਕਿਰਪਾ, ਪਰ ਮੈਂ ਇਹਨਾਂ ਵਰਗਾ ਨਹੀਂ ਬਣ ਸਕਿਆ, ਪਰ ਇਹਨਾਂ ਦਾ ਮੈਂ ਸੰਸਕਾਰ ਬਹੁਤ ਲੈ ਚੁੱਕਾ। ਹਾਲੇਲੂਇਆ। ਵੇਖੋ, ਵੱਡੇ ਦਿਨ ਦੇ ਬਹੁਤ ਬਹੁਤ ਮੁਬਾਰਕਾਂ ਪੂਰੇ ਪੰਜਾਬ ਵਾਸੀਆਂ ਨੂੰ, ਪੂਰੀ ਦੁਨੀਆ ਨੂੰ, ਪੂਰੀ ਕਾਇਨਾਤ ਨੂੰ। ਪ੍ਰਭੂ ਯਿਸੂ ਮਸੀਹ ਦਾ ਦਿਹਾੜਾ ਵਾ, ਹੁੰਮ ਹੁਮਾ ਕੇ ਪਹੁੰਚੋ, ਅਮਨ ਸ਼ਾਂਤੀ ਨਾਲ ਪ੍ਰਭੂ ਦਾ ਗੁਣਗਾਨ ਕਰੋ ਤੇ ਝੂਮੋ ਪ੍ਰਭੂ ਦੇ ਨਾਮ 'ਚ।
Praise the Lord. ਸਾਰਿਆਂ ਨੂੰ ਬਹੁਤ ਬਹੁਤ ਜ਼ਿਆਦਾ ਵਧਾਈ ਵੱਡੇ ਦਿਨ ਦੀ। ਇਹ ਬਹੁਤ ਪਾਕ ਦਿਹਾੜਾ ਮੰਨਿਆ ਜਾਂਦਾ। ਪ੍ਰਭੂ ਯੀਸੂ ਉਸ ਦਿਨ ਇਸ ਦੁਨੀਆ ਤੇ ਆਏ, ਦੁਨੀਆ ਦਾ ਅੰਧਕਾਰ ਦੂਰ ਹੋਇਆ। ਉੱਦਾਂ ਹੀ 21 ਤਰੀਕ ਦੇ ਦਿਨ ਸਾਨੂੰ ਵੋਟਾਂ ਪਾ ਕੇ ਮਾਹਲਾਂ ਪਿੰਡ ਦਾ ਵੀ ਅੰਧਕਾਰ ਦੂਰ ਕਰੋ। ਅਸੀਂ ਪ੍ਰਭੂ ਦੀ ਹਜ਼ੂਰੀ ਵਿੱਚ ਇੱਦਾਂ ਝੁਕੇ ਰਹੀਏ, ਪਰਮਾਤਮਾ ਕਿਰਪਾ ਕਰੇ। ਚੋਣ ਨਿਸ਼ਾਨ ਮਿੱਟੀ ਦਾ ਦੀਵਾ ਜੀ।
ਵੋਟਾਂ ਦਾ ਬਾਰੇ ਮੈਂ ਮੋਨਾ ਪਹਿਲਵਾਨ ਅੰਮ੍ਰਿਤਸਰੋਂ ਇਸ ਪਰਿਵਾਰ ਦੇ ਨਾਲ ਸਹਿਮਤ ਹੈਗਾ ਪੂਰਾ ਪੂਰਾ, ਔਰ ਜਿੰਨੇ ਵੀ ਇੱਥੋਂ ਚਰਚ ਵਾਲੇ ਨੇ, ਉਹਨਾਂ ਦੀ ਮੈਂ ਅੱਗੇ ਰਿਕੁਐਸਟ ਕਰਾਂਗਾ ਕਿ ਇਹਨਾਂ ਨੂੰ ਵੋਟ ਪਾ ਕੇ ਕਾਮਯਾਬ ਕੀਤਾ ਜਾਏ।
हमारे लिए भी बहुत खुशी की बात है कि हमारे बीच में बड़े दिन के मौके पर साहब जी पहुंच गए और खास कर कर चुनाव भी है, इनका दिया जलते रहे, खुदा इन्हों बरकत और आशीष देकर कामयाब करे। और हमारी प्रार्थना है कि इस मोहल्ले ਦਾ, इस ਵਾਰਡ ਦਾ उद्धार हो और विकास हो, उसके लिए ज़रूर प्यारे लोग काम करेंगे। हमें उम्मीद भी है उनसे, बड़ी उम्मीद है। खुदा इन्हें और कामयाब करे।